ਹੜ੍ਹਾਂ 'ਚ ਡੁੱਬ ਰਿਹਾ ਲਗਾਤਾਰ, ਸਮੱਸਿਆ ਵੱਧਦੀ ਜਾ ਰਹੀ ਹੈ ਘਟਣ ਦੇ ਮੁਕਾਬਲੇ, ਔਰ ਸਰਕਾਰ ਆਪੋ ਆਪਣੇ ਸਪਸ਼ਟੀਕਰਨ ਦੇ ਰਹੀ ਹੈ। ਵੱਖ-ਵੱਖ ਪੋਲੀਟੀਕਲ ਲੀਡਰ ਜਾ ਰਹੇ ਨੇ ਆਪੋ ਆਪਣੀ ਹਾਜ਼ਰੀ ਲਵਾਉਣ ਦੇ ਲਈ। ਸੁਖਬੀਰ ਸਿੰਘ ਬਾਦਲ ਗਏ ਨੇ, ਗਿਆਨੀ ਹਰਪ੍ਰੀਤ ਸਿੰਘ ਗਏ ਨੇ, ਪ੍ਰਤਾਪ ਸਿੰਘ ਬਾਜਵਾ ਵੀ ਗਏ ਸੀ। ਚਿੱਠੀਆਂ ਲਿਖੀਆਂ ਜਾ ਰਹੀਆਂ ਨੇ ਗਵਰਨਮੈਂਟ ਨੂੰ ਕਿ ਪੈਕੇਜ ਦਿਓ। ਪ੍ਰਤਾਪ ਸਿੰਘ ਬਾਜਵਾ ਨੇ ਲਿਖੀ ਹੈ, ਸੁਨੀਲ ਜਾਖੜ ਨੇ ਲਿਖੀ ਹੈ। ਇਹਦੇ ਤੋਂ ਇਲਾਵਾ ਲੋਕ ਜਿਹੜੇ ਪੰਜਾਬ ਦੇ ਨੇ, ਉਹ ਆਪਣੇ ਇਕਜੁੱਟਤਾ, ਭਾਈਚਾਰਕ ਸਾਂਝ, ਸੰਕਟ ਦੇ ਸਮੇਂ ਸਭ ਚੀਜ਼ਾਂ ਭੁਲਾ ਕੇ ਇਕਜੁੱਟ ਹੋ ਕੇ ਸੰਕਟ ਦਾ ਸਾਹਮਣਾ ਕਰਨ ਦੀ ਜਿਹੜੀ ਰਵਾਇਤ ਹੈ, ਜਿਹੜੀ ਸਿਹਤਮੰਦ ਰਵਾਇਤ ਹੈ, ਉਹਨੂੰ ਪੂਰੀ ਤਰ੍ਹਾਂ ਧਰਤੀ ਤੇ ਉਤਾਰ ਰਹੇ ਨੇ, ਉਸ ਪੱਧਰ ਦੇ ਉੱਤੇ ਜਾ ਰਹੇ ਨੇ। ਪਰ ਇਹਦੇ ਬਾਵਜੂਦ ਲਗਭਗ ਦੋ ਦਰਜਨ ਮੌਤਾਂ ਹੋ ਚੁੱਕੀਆਂ ਨੇ, ਇੱਕ ਹਜ਼ਾਰ ਤੋਂ ਜ਼ਿਆਦਾ ਪਿੰਡ ਡੁੱਬ ਚੁੱਕੇ ਹੈ ਔਰ ਤਿੰਨ ਲੱਖ ਤੋਂ ਜ਼ਿਆਦਾ ਏਕੜ ਤੋਂ ਜ਼ਿਆਦਾ ਫਸਲ ਜਿਹੜੀ ਬਰਬਾਦ ਲਗਭਗ ਹੋ ਚੁੱਕੀ ਹੈ, ਜਿਹੜੇ ਕਿ ਜਿਹੜੇ ਸਰਕਾਰ ਕਹਿ ਰਹੀ ਹੈ ਇਸ ਸਮੇਂ ਤੱਕ। ਪਸ਼ੂਆਂ ਦੀ ਕਿੰਨੀ ਡੈਥ ਹੋਈ, ਬਾਕੀ ਚੀਜ਼ਾਂ ਕੀ ਹੋਈਆਂ, ਅਜੇ ਹੌਲੀ ਹੌਲੀ ਪਤਾ ਲੱਗੂਗਾ। ਇਹ ਸਾਰਾ ਮੰਜ਼ਰ ਦਿਖਾਈ ਦੇ ਰਿਹਾ। ਪਰ ਇਸ ਦੇ ਚੱਲਦੇ ਕੁਝ ਪੋਲਿਟਿਕਸ ਵੀ, ਕੁਝ ਸਿਆਸਤ ਵੀ ਨਜ਼ਰ ਆ ਰਹੀ ਹੈ ਉਹਨਾਂ ਗੱਲਾਂ ਦੇ ਵਿੱਚੋਂ ਹੀ, ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ ਆਗੂਆਂ ਵੱਲੋਂ, ਵੱਖ-ਵੱਖ ਉਹਨਾਂ ਵੱਲੋਂ। ਹਾਲਾਂਕਿ ਜਥੇਦਾਰ ਅਕਾਲ ਤਖਤ ਨੇ ਵੀ ਸਾਰੀ ਕੌਮ ਨੂੰ, ਸਾਰੇ ਪੰਜਾਬ ਨੂੰ ਇੱਕ ਦੂਜੇ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ। ਗਿਆਨੀ ਰਘਬੀਰ ਸਿੰਘ ਜਿਹੜੇ ਹੈੱਡ ਗ੍ਰੰਥੀ ਨੇ, ਉਹ ਗਏ ਸੀਗੇ ਅਜਨਾਲਾ ਸਾਈਡ ਦੇਖਣ ਦੇ ਵਾਸਤੇ। ਉਹ ਉੱਥੇ ਜਾ ਕੇ ਭਾਵੁਕ ਹੋ ਕੇ ਅਰਦਾਸ, ਉਹਨਾਂ ਨੂੰ ਇੱਕ ਐਮਐਲਏ ਕੁਲਦੀਪ ਧਾਲੀਵਾਲ ਕਹਿ ਰਹੇ ਨੇ ਤੁਸੀਂ ਅਰਦਾਸ ਕਰੋ ਜੀ, ਪਰ ਉਹ ਭਾਵੁਕ ਹੋ ਕੇ ਰੋਂਦੇ ਦਿਖਾਈ ਦੇ ਰਹੇ ਨੇ। ਇਹ ਸਾਰੇ ਸੀਨ ਦੇਖੇ ਨੇ ਲੋਕਾਂ ਨੇ, ਸਾਹਮਣੇ ਵੀਡੀਓਜ਼ ਦੇ ਰਾਹੀਂ ਦੇਖ ਰਹੇ ਨੇ। ਪਰ ਮਹੱਤਵਪੂਰਨ ਅੱਜ ਇੱਕ ਗੱਲ ਕੀਤੀ ਬਰਿੰਦਰ ਗੋਇਲ, ਜਲ ਸਰੋਤ ਮੰਤਰੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਈ ਜਾਣਕਾਰੀਆਂ ਦਿੱਤੀਆਂ ਨੇ। ਇਹ ਤੱਥ ਦਿੱਤੇ ਨੇ ਕਿ ਇੰਨਾ ਹੋਇਆ, ਇੰਨਾ ਹੋਇਆ, ਬਾਕੀ ਦੀਆਂ ਚੀਜ਼ਾਂ ਨੇ। ਪਹਿਲਾਂ ਉਹਨਾਂ ਦਰਿਆਵਾਂ ਦੇ 'ਚ ਇੱਕ ਨਵਾਂ ਖਤਰਾ ਹੋਰ ਜੁੜ ਗਿਆ। ਸੱਤ ਜ਼ਿਲ੍ਹੇ ਉਹ ਨੇ ਜਿਹੜੇ ਬਾਰਡਰ ਦੇ ਜ਼ਿਲ੍ਹੇ ਨੇ ਤੇ ਕੁਝ ਕਪੂਰਥਲਾ, ਹੁਸ਼ਿਆਰਪੁਰ, ਦੁਆਬੇ ਦੇ ਜ਼ਿਲ੍ਹੇ ਨੇ, ਜਿੱਥੇ ਬੇਹੱਦ ਜ਼ਿਆਦਾ ਨੁਕਸਾਨ ਦਿਖਾਈ ਦੇ ਰਿਹਾ ਹੈ। ਔਰ ਇਹਦੇ ਨਾਲ ਦੀ ਨਾਲ ਇਧਰੋਂ ਹਿਮਾਚਲ ਤੋਂ ਜਾਂ ਸੁਖਨਾ ਲੇਕ ਦੇ ਫਲੱਡ ਗੇਟ ਖੋਲ੍ਹਣ ਤੋਂ ਬਾਅਦ ਘੱਗਰ ਦੇ ਹੋਣ ਵਾਲੇ ਨੁਕਸਾਨ ਦਾ ਖਤਰਾ ਵੀ ਵੱਧ ਗਿਆ ਲਗਾਤਾਰ। ਸਿਰੇ ਤੋਂ ਲੈ ਕੇ ਸਿਰੇ ਤੱਕ ਲੋਕਾਂ ਦੇ ਵਿੱਚ ਇੱਕ ਬੇਚੈਨੀ ਹੈ ਔਰ ਉਹ ਇਹ ਦੇਖ ਰਹੇ ਨੇ ਕਿ ਕਿਤੋਂ ਇੱਥੋਂ ਨਾ ਟੁੱਟ ਜੇ, ਇੱਥੋਂ ਨਾ ਟੁੱਟ ਜੇ। ਉਹਦੇ ਤੋਂ ਵੀ ਉਹ ਉਮੀਦ ਕਰ ਰਹੇ ਨੇ ਕਿ ਟੁੱਟਣ ਤੋਂ ਪਹਿਲਾਂ ਕੁਛ ਨਾ ਕੁਛ ਬੰਦੋਬਸਤ ਹੋਣ। ਬਰਿੰਦਰ ਗੋਇਲ ਦੀ ਪਰ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਹੈ, ਉਹ ਦੋ ਗੱਲਾਂ ਕਰਦੇ ਨੇ ਜਿਨ੍ਹਾਂ ਨੂੰ ਸਮਝਣ ਦੀ ਲੋੜ ਹੈ ਕਿ ਵਾਕਈ ਉਹ ਠੀਕ ਗੱਲ ਕਰ ਰਹੇ ਨੇ ਜਾਂ ਕਿਸ ਲੈਵਲ। ਪਹਿਲੀ ਗੱਲ ਉਹ ਇਹ ਕਰ ਰਹੇ ਨੇ ਕਿ ਜਿਹੜਾ ਮਾਧੋਪੁਰ ਦੇ ਤੋਂ ਟੁੱਟਿਆ, ਮਤਲਬ ਗੇਟ ਟੁੱਟੇ ਨੇ ਮਾਧੋਪੁਰ ਬੈਰੇਜ ਦੇ ਵਿੱਚ, ਪੰਜਾਬ ਸਰਕਾਰ ਨੇ ਤਾਂ ਮੁਸਤੈਦੀ ਵਰਤੀ ਸੀ।
ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਟੈਂਡਰ ਦਿੱਤਾ ਸੀ, ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਖੁੱਲ੍ਹ ਗਿਆ। ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਕੰਪਨੀ, ਜਿਹੜੇ ਦਾ ਉਹ ਨਾਂ ਦੱਸਦੇ ਨੇ ਲੈਵਲ ਉੱਨੀ ਵਿਜ ਔਰ ਪ੍ਰਾਈਵੇਟ ਲਿਮਟਿਡ, ਜਿਹੜੀ ਕੰਪਨੀ ਨੇ ਠੇਕਾ ਲਿਆ ਕੇਵਲ ਇਹ ਜੱਜਮੈਂਟ ਲਾਉਣ ਦਾ ਕਿ ਇਹ ਕਿੰਨਾ ਪਾਣੀ ਤੱਕ ਝੱਲ ਸਕਦੇ ਨੇ, ਜੇ ਲੋੜ ਹੈ ਤੇ ਇਹ ਸਾਰੇ ਗੱਲ ਦੀ ਕੀ ਰਿਪੇਅਰ ਕਰਨ ਦੀ ਲੋੜ ਹੈ ਜਾਂ ਨਹੀਂ। ਉਹਦੀ ਉਹ ਰਿਪੋਰਟ ਦੱਸ ਰਹੇ ਨੇ ਕਿ ਸਾਡੇ ਕੋਲ ਰਿਪੋਰਟ ਆਈ ਹੈ, ਦਸੰਬਰ ਚੌਵੀ ਦੇ ਵਿੱਚ ਹੀ ਆ ਗਈ ਸੀ, ਕਿ ਇੱਥੋਂ ਦੀ ਛੇ ਲੱਖ ਕਿਊਸਕ ਤੋਂ ਜ਼ਿਆਦਾ ਪਾਣੀ ਨਿਕਲ ਸਕਦਾ, ਕੋਈ ਸਮੱਸਿਆ ਨਹੀਂ ਹੈ। ਪਰ ਨਾਲ ਇਹ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਦੋ ਲੱਖ ਕਿਊਸਕ ਦਾ ਬੋਝ ਵੀ ਇਹ ਨਹੀਂ ਝੱਲ ਪਾਏ ਤੇ ਹੁਣ ਅਸੀਂ ਕੰਪਨੀ ਨੂੰ ਨੋਟਿਸ ਦਿੱਤਾ ਤੇ ਕੰਪਨੀ ਨੂੰ ਕਹਾਂਗੇ ਕਿ ਸਾਡੇ ਡਿਪਾਰਟਮੈਂਟ ਦਾ ਨਾਂ ਖਰਾਬ ਹੋਇਆ ਤੇ ਸਾਡਾ ਇੱਕ ਮੁਲਾਜ਼ਮ ਵੀ, ਉਹਦੀ ਜਾਨ ਚਲੀ ਗਈ ਹੈ। ਕੱਲਾ ਮੁਲਾਜ਼ਮ ਦੀ ਜਾਨ ਤੇ ਡਿਪਾਰਟਮੈਂਟ ਦਾ ਨਾਮ ਖਰਾਬ ਨਹੀਂ ਹੋਇਆ। ਇਹ ਦੋ ਲੱਖ ਕਿਊਸਕ ਤੋਂ ਬਾਅਦ ਜਿਹੜੇ ਲੰਘਿਆ, ਜਦੇ ਫਲੱਡ ਗੇਟ ਟੁੱਟੇ, ਉਦੋਂ ਬਾਅਦ ਕਿੰਨੇ ਲੋਕਾਂ ਦਾ ਅੱਗੇ ਨੁਕਸਾਨ ਹੋ ਗਿਆ, ਉਹਨੂੰ ਵੀ ਨਾਲ ਜੋੜ ਲਓ। ਨੁਕਸਾਨ ਬਹੁਤ ਬੜਾ ਹੋਇਆ, ਛੋਟਾ ਨਹੀਂ ਹੋਇਆ ਉਸ ਪੱਧਰ ਦੇ ਉੱਤੇ ਜਾ ਕੇ। ਪਰ ਇਹ ਗੱਲ ਕੀ ਦੱਸਦੀ ਹੈ ਚੀਜ਼? ਇਹ ਜਿਹੜੀ ਕੰਪਨੀ ਹੈ, ਇਹਦੀ ਚੰਡੀ ਮੋਹਾਲੀ ਦੇ ਵਿੱਚ ਅੱਸੀ ਸੈਕਟਰ ਦੇ ਵਿੱਚ ਇਹਦਾ ਦਫ਼ਤਰ, ਜੇਕਰ ਤੁਸੀਂ ਸਰਚ ਕਰਦੇ ਹੋ ਕਿਤੇ ਵੀ ਜਾ ਕੇ ਗੂਗਲ ਤੇ, ਤਾਂ ਇਹਦਾ ਦਫ਼ਤਰ ਨਜ਼ਰ ਆਉਂਦਾ। ਔਰ ਉੱਥੇ ਇਹ ਰੀਅਲ ਅਸਟੇਟ ਕੰਪਨੀ ਦੇ ਤੌਰ ਦੇ ਉੱਤੇ, ਕੰਸਟਰਕਸ਼ਨ ਕੰਪਨੀ ਦੇ ਤੌਰ ਦੇ ਉੱਤੇ ਮੰਨੀ ਜਾਂਦੀ ਹੈ। ਹੁਣ ਉਹਦੀ ਐਕਸਪਰਟੀਜ਼ ਇਹਦੇ ਚ ਕਿੰਨੀ ਹੈ ਕਿੰਨੀ ਨਹੀਂ, ਕਿ ਉਹ ਡੈਮਾਂ ਨੂੰ ਵੀ ਚੈੱਕ ਕਰੇ, ਉੱਥੇ ਕਿੰਨੇ ਕਿਊਸਕ ਨਿਕਲਦਾ ਇਹਨੂੰ ਚੈੱਕ ਕਰੇ, ਬਾਕੀ ਇਹ ਉਦੋਂ ਬਾਅਦ ਦੇ ਮਾਮਲੇ ਨੇ। ਸੰਭਵ ਹੋਏ, ਹੋ ਸਕਦਾ ਕੰਪਨੀ ਕੋਲੇ ਚੀਜ਼ਾਂ ਹੋਣ ਜਾਂ ਨਾ ਹੋਣ, ਇਹ ਟੈਕਨੀਕਲ ਬੰਦਿਆਂ ਦਾ ਕੰਮ ਹੈ ਇਹ ਗੱਲ ਦੱਸਣਾ। ਪਰ ਇਹ ਸਵਾਲ ਜ਼ਰੂਰ ਪੈਦਾ ਹੁੰਦਾ। ਉਹ ਕਹਿੰਦੇ ਬਾਈ ਲੱਖ ਬਹੱਤਰ ਹਜ਼ਾਰ ਰੁਪਈਆ ਅਸੀਂ ਇਹਨਾਂ ਨੂੰ ਦੇ ਦਿੱਤਾ, ਪਰ ਕੀ ਜਿਹੜਾ ਡਿਪਾਰਟਮੈਂਟ ਹੈ ਜਲ ਸਰੋਤ ਡਿਪਾਰਟਮੈਂਟ, ਉਹਨਾਂ ਕੋਲ ਇਹਨਾਂ ਸਾਰੀਆਂ ਚੀਜ਼ਾਂ ਨੂੰ, ਚਾਹੇ ਉਹ ਡੈਮ ਦੇ ਨਾਲ ਜੁੜੇ ਚੀਫ ਇੰਜੀਨੀਅਰ ਹੋਣ, ਚਾਹੇ ਉਹ ਇਰੀਗੇਸ਼ਨ ਤੇ ਡਰੇਨੇਜ ਤੇ ਕੈਨਾਲਜ਼ ਦੇ ਨਾਲ ਜੁੜੇ ਚੀਫ ਇੰਜੀਨੀਅਰ ਹੋਣ, ਆਪਣੀ ਚੀਫ ਇੰਜੀਨੀਅਰ ਦੀ ਐਕਸਪਰਟੀਜ਼ ਹੈ, ਮੁਹਾਰਤ ਹੈ ਜਿਹੜੀ, ਉਹ ਕਿਸੇ ਵੀ ਕੰਪਨੀ ਤੋਂ ਠੇਕੇ ਤੇ ਕੰਮ ਕਰਾਏ ਤੋਂ ਬਾਅਦ ਕੱਲੀ ਕੰਪਨੀ ਦਾ ਸਰਟੀਫਿਕੇਟ ਕਾਫੀ ਹੁੰਦਾ, ਜਾਂ ਇਹਨਾਂ ਦੇ ਆਪਣੇ ਜਿਹੜੇ ਉਹ ਮੁਹਾਰਤ ਰੱਖਣ ਵਾਲੇ ਚੀਫ ਇੰਜੀਨੀਅਰ ਨੇ ਉਹਨਾਂ ਤੋਂ ਵੀ ਕ੍ਰਾਸ ਚੈੱਕ ਕਰਾਇਆ ਜਾਂਦਾ? ਜੇ ਉਹਨਾਂ ਤੋਂ ਕ੍ਰਾਸ ਚੈੱਕ ਕਰਾਇਆ ਜਾਂਦਾ ਕਿ ਉਹਨਾਂ ਦੀ ਲਿਆਕਤ ਵੀ ਕੰਪਨੀ ਨਾਲ ਜੁੜੀ ਹੋਈ ਸੀ? ਜੇ ਕੰਪਨੀ ਨੇ ਕਹਿਤਾ ਕਿ ਇੱਥੇ ਛੇ ਲੱਖ ਗੁਜ਼ਰ ਜੂ, ਜੋ ਦੋ ਲੱਖ ਦਾ ਵੀ ਝਾਲ ਨਹੀਂ ਚੱਲ ਸਕੀ, ਤਾਂ ਜਲ ਸਰੋਤ ਡਿਪਾਰਟਮੈਂਟ ਨੇ ਆਪਣੀ ਤਸੱਲੀ ਕਰਨ ਤੋਂ ਬਿਨਾਂ, ਆਪਣੇ ਮਾਹਰਾਂ ਦੀ ਤਸੱਲੀ ਤੋਂ ਬਿਨਾਂ ਉਹਨਾਂ ਨੂੰ ਪੂਰੀ ਪੇਮੈਂਟ ਕਿਵੇਂ ਕਰਤੀ?
ਇਹ ਸਵਾਲ ਦਾ ਜਵਾਬ ਪੰਜਾਬ ਸਰਕਾਰ ਨੂੰ, ਜਲ ਸਰੋਤ ਮੰਤਰੀ ਜਾਂ ਸੈਕਟਰੀ ਜਾਂ ਜਿਹੜੇ ਵੀ ਮਰਜ਼ੀ ਨੂੰ ਕੁਝ ਦੇਣਾ ਹੀ ਪੈ ਕੇ, ਉਹ ਕਹਿੰਦੇ ਨੇ ਜੀ ਅਸੀਂ ਯਕੀਨ ਕਰਦੇ ਹਾਂ ਕੰਪਨੀਆਂ ਤੇ। ਕੰਪਨੀਆਂ ਤੇ ਯਕੀਨ ਨਹੀਂ ਕਰਦੇ, ਕੰਪਨੀਆਂ ਨੂੰ ਕ੍ਰਾਸ ਚੈੱਕ ਕਰਨਾ ਹੁੰਦਾ ਡਿਪਾਰਟਮੈਂਟਾਂ ਨੂੰ। ਇੰਨੇ ਜ਼ਿਆਦਾ ਇੰਜੀਨੀਅਰ ਕਾਹਦੇ ਲਈ ਰੱਖੇ ਹੋਏ ਨੇ ਤੁਸੀਂ? ਕੇਵਲ ਆਪਰੇਸ਼ਨ ਲਈ ਨਹੀਂ ਰੱਖੇ ਹੋਏ, ਨਾਲ ਨਾਲ ਉਹ ਸਾਰੀਆਂ ਚੀਜ਼ਾਂ ਨੂੰ ਉਦੋਂ ਐਕਸਪਰਟ ਵੀ ਜ਼ਿਆਦਾ ਨੇ। ਉਹ ਜਿਹੜੀ ਪ੍ਰਾਈਵੇਟ ਕੰਪਨੀ ਆ ਕੇ ਹੁਣ ਆਈ ਹੋਊ, ਤੁਹਾਡੇ ਕੋਲ ਚਾਲੀ ਚਾਲੀ ਤੀਹ ਤੀਹ ਸਾਲ ਦੀ ਸਰਵਿਸ ਵਾਲੇ ਇੰਜੀਨੀਅਰ ਹੋਣਗੇ। ਉਹ ਤਾਂ ਮੈਂ ਮੈਂ ਜਿਹੜਾ ਦੇਖ ਰਿਹਾ ਸੀ ਕਿ ਬਾਰਾਂ ਸਾਲ ਦਾ ਤਜਰਬਾ ਉਹਦਾ, ਕਹਿੰਦੇ ਨੇ ਜੀ ਲਿਖਿਆ ਹੋਇਆ ਬਾਰਾਂ ਸਾਲ ਦਾ ਇਹਨਾਂ ਚੀਜ਼ਾਂ ਦਾ ਜਾਂ ਕੀ ਦਾ, ਉਹ ਇੱਕ ਅਲੱਗ ਗੱਲ। ਪਰ ਇਹ ਕੁਐਸਚਨ ਅਜੇ ਵੀ ਇੱਕ ਕੁਐਸਚਨ ਅਜੇ ਸੰਬੋਧਿਤ ਨਹੀਂ ਕਰ ਪਾਏ ਮੰਤਰੀ ਸਾਹਿਬ, ਔਰ ਦੱਸਣਾ ਚਾਹੀਦਾ ਕਿ ਤੁਹਾਡੇ ਆਪਣੇ ਅੰਦਰੂਨੀ ਮੈਕੈਨਿਜ਼ਮ ਜਿਹੜਾ ਹੈ ਉਹਨੂੰ ਉਹਦੀ ਤਸੱਲੀ ਤੋਂ ਬਿਨਾਂ ਕੇਵਲ ਕੰਪਨੀ ਤੇ ਅੱਖਾਂ ਮੀਚ ਕੇ ਫੈਸਲਾ ਕਰ ਲੈਣਾ, ਕਿਸੇ ਵੀ ਠੇਕੇਦਾਰ ਨੂੰ ਤੁਸੀਂ ਕੋਈ ਚੀਜ਼ ਦੇ ਦੋਗੇ, ਉਹਦੀ ਤਸੱਲੀ ਕੀਤੇ ਬਿਨਾਂ ਕੀ ਉਹਦੀ ਪੂਰੀ ਪੇਮੈਂਟ ਕਰ ਦਿੱਤੀ ਜਾਂਦੀ ਹੈ? ਤੇ ਪੂਰੀ ਪੇਮੈਂਟ ਕਿਵੇਂ ਹੋਈ? ਤਾਂ ਦੋਸ਼ੀ ਇਕੱਲੀ ਕੰਪਨੀ ਹੈ ਜਾਂ ਡਿਪਾਰਟਮੈਂਟ ਦਾ ਵੀ ਕੋਈ ਰੋਲ ਹੈ ਜਾਂ ਕੌਣ ਨੇ? ਜੇ ਉਹਦੇ ਲਈ ਤੁਸੀਂ ਕਿਤੇ ਤੋਂ ਉਹਨਾਂ ਨੇ ਤਾਂ ਸਰਟੀਫਿਕੇਟ ਦੇਤਾ, ਤੁਸੀਂ ਆਪਣੇ ਜਿਹੜੇ ਤੁਹਾਡੇ ਕੋਲ ਲੋਕ ਨੇ ਮਾਹਰ, ਉਹਨਾਂ ਤੋਂ ਵੀ ਤਾਂ ਨਾਲ ਇਹ ਕ੍ਰਾਸ ਇੱਕ ਸਰਟੀਫਿਕੇਟ ਲਿਆ ਹੋਏਗਾ ਵੀ ਹਾਂਜੀ ਇਹ ਠੀਕ ਹੈ, ਇਹਦੀ ਕੋਈ ਜਾਂਚ ਹੋਏਗੀ, ਇਹਦੀ ਕੋਈ ਇਨਕੁਆਰੀ ਹੋਏਗੀ। ਜੇ ਮੈਕੈਨਿਜ਼ਮ ਤੁਹਾਡੇ ਕੋਲ ਕੋਈ ਨਹੀਂ ਹੈ ਤਾਂ ਕਿਉਂ ਨਹੀਂ ਹੈ ਕ੍ਰਾਸ ਚੈੱਕ ਦਾ? ਜੇ ਕ੍ਰਾਸ ਚੈੱਕ ਦਾ ਨਹੀਂ ਹੈ ਤਾਂ ਤੁਸੀਂ ਅੱਖਾਂ ਮੀਚ ਕੇ ਪ੍ਰਾਈਵੇਟ ਕੰਪਨੀਆਂ ਤੇ ਇਸ ਢੰਗ ਦੇ ਨਾਲ ਫੇਥ ਕਰੋਗੇ ਤਾਂ ਜ਼ਿੰਮੇਵਾਰੀ ਤਾਂ ਸਰਕਾਰ ਦੀ ਹੈ ਨਾ, ਕੰਪਨੀ ਦੀ ਥੋੜ੍ਹੀ ਹੈ। ਤੁਸੀਂ ਕਰਦੇ ਰਹੋ ਕੇਸ, ਉਹ ਇੱਕ ਬਾਅਦ ਦੀ ਗੱਲ ਹੈ, ਅਸੀਂ ਨੋਟਿਸ ਭੇਜਤਾ ਜਾਂ ਬਾਕੀ ਦੀ ਗੱਲ ਹੈ। ਦੂਜੀ ਗੱਲ, ਉਹਨਾਂ ਨੇ ਇੱਕ ਹੋਰ ਵੱਡੀ ਗੱਲ ਕੀਤੀ ਹੈ ਜਿਹੜੀ ਕਿ ਪੋਲੀਟੀਕਲ ਗੱਲ ਹੈਗੀ ਹੈ ਉਸ ਪੱਧਰ ਦੇ ਉੱਤੇ ਜਾ ਕੇ। ਉਹ ਇਹ ਕਹਿ ਰਹੇ ਨੇ ਕਿ ਬੀਬੀਐਮਬੀ ਸਾਡੀ ਗੱਲ ਨਹੀਂ ਮੰਨਦੀ ਬਿਲਕੁਲ। ਬੀਬੀਐਮਬੀ ਤੋਂ ਅਸੀਂ ਜੂਨ ਦੇ ਵਿੱਚ ਪਾਣੀ ਮੰਗਿਆ ਸੀ ਕਿ ਸਾਨੂੰ ਹੋਰ ਦੇ ਦਿਓ ਪਾਣੀ, ਪਾਣੀ ਸਾਨੂੰ ਚਾਹੀਦਾ, ਪਰ ਬੀਬੀਐਮਬੀ ਨੇ ਪਾਣੀ ਨਹੀਂ ਦਿੱਤਾ। ਜੇ ਜੂਨ ਦੇ ਵਿੱਚ ਸਾਨੂੰ ਪਾਣੀ ਦੇ ਦਿੱਤਾ ਜਾਂਦਾ ਪੰਜਾਬ ਨੂੰ ਉਹਦੀ ਲੋੜ ਦੇ ਮੁਤਾਬਕ, ਤਾਂ ਹੜ੍ਹ ਨਹੀਂ ਸੀ ਆਉਣਾ। ਹਾਲਾਂਕਿ ਇਹ ਗੱਲ ਮੰਤਰੀ ਜੀ ਦੱਸਦੇ ਨੇ ਕਿ ਜੇ ਜੂਨ ਦੇ ਵਿੱਚ ਕਿੰਨਾ ਚਲਾ ਜਾਂਦਾ ਪਤਾ ਨਹੀਂ, ਪਰ ਉਹ ਕਹਿੰਦੇ ਨੇ ਅਠਾਸੀ ਦੇ ਵਿੱਚ ਇਹਨਾਂ ਫਲੱਡ ਗੇਟਾਂ ਤੋਂ ਗਿਆਰਾਂ ਲੱਖ ਕਿਊਸਕ ਪਾਣੀ ਛੱਡਿਆ ਗਿਆ ਸੀ। ਹੁਣ ਤੱਕ ਛੱਡਿਆ ਗਿਆ ਪਾਣੀ ਕਹਿੰਦੇ ਚੌਦਾਂ ਲੱਖ ਗਿਆਰਾਂ ਹਜ਼ਾਰ ਕਿਊਸਕ ਛੱਡਿਆ ਗਿਆ, ਤਿੰਨ ਲੱਖ ਕਿਊਸਕ ਉਦੋਂ ਵੱਧ ਛੱਡਿਆ ਗਿਆ, ਇਸ ਲਈ ਉੱਪਰ ਜ਼ਿਆਦਾ ਪਾਣੀ ਆ ਗਿਆ, ਹੜ੍ਹ ਇਸ ਕਰਕੇ ਆਏ ਨੇ। ਪਰ ਇਹਦੇ ਨਾਲ ਦੀ ਨਾਲ ਸਵਾਲ ਇਹ ਹੈ ਕਿ ਜੇ ਬੀਬੀਐਮਬੀ ਤੱਕ ਤੁਹਾਡਾ ਨਹੀਂ ਰਸਾਈ ਤਾਂ ਜਿਹੜੀ ਡੈਮ ਸੇਫਟੀ ਐਕਟ ਹੈ ਉਹਦੇ ਤੇ ਪੰਜਾਬ ਸਰਕਾਰ ਨੇ, ਪੰਜਾਬ ਦੀਆਂ ਪੋਲੀਟੀਕਲ ਧਿਰਾਂ ਨੇ, ਪੰਜਾਬ ਦੀ ਆਮ ਆਦਮੀ ਪਾਰਟੀ ਪੌਣੇ ਚਾਰ ਸਾਲਾਂ 'ਚ ਉਹਦੇ ਖਿਲਾਫ ਖੜੀ ਕਿਉਂ ਨਹੀਂ ਹੋਈ? ਉੱਤੇ ਕੰਟਰੋਲ ਦੇ ਖਿਲਾਫ ਜਦੋਂ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਆ ਸੀ I S F ਵੀ ਆ ਗਈ, ਬਾਕੀ ਚੀਜ਼ਾਂ ਵੀ ਆ ਗਈਆਂ, ਹੁਣ ਉਹ ਉਧਰ ਖੜੇ ਹੋ ਰਹੇ ਨੇ, ਤਾਂ ਉਹ ਪੋਲੀਟੀਕਲ ਜਿਹੜੇ ਸਾਈਡ ਸੀ, ਲੜਾਈ ਸੀ, ਤਾਂ ਉਹ ਕਿਉਂ ਨਹੀਂ? ਹਾਲਾਂਕਿ ਹਾਂ, ਉਹਨਾਂ ਨੇ ਹਰਿਆਣੇ ਦੀ ਵੀ ਗੱਲ ਕੀਤੀ ਹੈ ਕਿ ਹਰਿਆਣੇ ਨੇ ਸਾਨੂੰ ਕਿਹਾ ਕਿ ਸਾਡੀਆਂ ਨਹਿਰਾਂ ਚੋਂ ਪਾਣੀ ਘਟਾ ਦਿਓ, ਸਾਡੇ ਵੀ ਨੁਕਸਾਨ ਹੋਏਗਾ, ਹੁਣ ਸਾਨੂੰ ਪਾਣੀ ਨਹੀਂ ਚਾਹੀਦਾ। ਇਹਦੇ ਚੋਂ ਇੱਕ ਸਵਾਲ ਇਹ ਪੈਦਾ ਕਰਦੇ ਨੇ, ਪੰਜਾਬ ਦੇ ਵਿੱਚ ਇਹ ਹੁੰਦਾ ਹੀ ਹੁੰਦਾ ਕਿ ਜੇ ਨੁਕਸਾਨ ਸਾਡਾ ਕਰਦਾ ਤਾਂ ਉਦੋਂ ਬਾਅਦ ਨਾਰਮਲ ਦਿਨਾਂ ਦੇ ਵਿੱਚ ਤੁਸੀਂ ਪਾਣੀ ਕਿਉਂ ਮੰਗਦੇ ਹੁੰਦੇ ਹੋ? ਇਹਦਾ ਮਤਲਬ ਰਿਪੇਰੀਅਨ ਸਿਧਾਂਤ ਦੇ ਮੁਤਾਬਕ ਤੁਹਾਡਾ ਹਿੱਸਾ ਨਹੀਂ ਬਣਦਾ। ਨੁਕਸਾਨ ਝੱਲਣ ਲਈ ਤੁਸੀਂ ਤਿਆਰ ਨਹੀਂ ਹੁੰਦੇ, ਪਰ ਤੁਸੀਂ ਉਹਦਾ ਹਿੱਸਾ ਪਾਣੀ ਦਾ ਮੰਗਣ ਲਈ ਉਦੋਂ ਤਿਆਰ ਹੁੰਦੇ ਹੋ। ਇਸ ਕਰਕੇ ਇਹ ਦਲੀਲ 'ਚ ਇਹਦੇ 'ਚ ਇੱਕ ਵਜਨ ਨਜ਼ਰ ਆਉਂਦਾ ਤੇ ਦਲੀਲ ਖੜੀ ਹੁੰਦੀ ਹੈ ਇਸ ਸਾਰੇ ਮਾਮਲੇ ਦੇ ਨਾਲ। ਪਰ ਸਵਾਲ ਇਹਦੇ 'ਚ ਇੱਕ ਇਹ ਵੀ ਹੈ ਕਿ ਬੀਬੀਐਮਬੀ ਦੇ ਵਿੱਚ ਜਿਹੜੀ ਤੁਸੀਂ ਲੜਾਈ ਇੰਨੀ ਕੁ ਲੜੀ ਸੀ ਕਿ ਜੀ ਇੰਨੇ ਕਿਊਸਕ ਪਾਣੀ ਉਹਨਾਂ ਨੇ ਪਹਿਲਾਂ ਵਰਤ ਲਿਆ ਤੇ ਅਸੀਂ ਪੈਂਤੀ ਸੌ ਕਿਊਸਕ ਹੋਰ ਨਹੀਂ ਦਿਆਂਗੇ ਜੀ, ਪੰਤਾਲੀ ਸੌ ਕਿਊਸਕ, ਕੇਵਲ ਪੰਤਾਲੀ ਸੌ ਕਿਊਸਕ ਦੀ ਗੱਲ ਤੇ ਜਿਹੜਾ ਲੜਨਾ ਹੁੰਦਾ ਆਪਸ ਦੇ ਵਿੱਚ, ਉਹ ਅਲੱਗ ਟਾਈਪ ਦੀ ਗੱਲ ਹੈ ਤੇ ਇੱਕ ਵੱਡੇ ਕੈਨਵਸ ਤੇ ਲੜਨ ਦੀ ਜਿਹੜੀ ਗੱਲ ਹੁੰਦੀ ਹੈ, ਉਹ ਉਹਦੇ ਤੇ ਕਿਉਂ ਅਸਲ 'ਚ ਪੋਲੀਟੀਕਲੀ ਆਮ ਆਦਮੀ ਪਾਰਟੀ ਜਾਂ ਇਹਦੀ ਗਵਰਨਮੈਂਟ ਖੜੀ ਨਹੀਂ ਹੋਈ ਤੇ ਉਹਦੇ ਤੇ ਕਿਉਂ ਲੋਕਾਂ ਨੂੰ ਜਾਗਰੂਕ ਇਹ ਤੋਂ ਪਹਿਲਾਂ ਨਹੀਂ ਕੀਤਾ ਗਿਆ ਇਸ ਸਾਰੇ ਮਾਮਲੇ ਦੇ ਵਿੱਚ?